ਘੱਟੋ ਘੱਟ ਲੱਖ ਤੇ ਡੇਢ ਲੱਖ ਵੋਟ ਨਾਲ ਸਾਨੂੰ ਇਹ ਤੋਂ ਜਿਤਾਉਣਗੇ। ਇਹ ਤਾਂ ਮੈਂ ਕੰਮ ਕਰਕੇ ਦਿਖਾਊਂਗਾ। ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਗਏ ਨੇ ਜਾਂ ਰਹਿ ਕੇ ਗਏ ਨੇ, ਜੇ ਉਹਨਾਂ ਤੋਂ ਵੱਧ ਕੰਮ ਨਾ ਨਾ ਕਰਾਂਗਾ ਤਾਂ ਦੁਬਾਰੇ ਚੋਣ ਨਹੀਂ ਲੜਾਂਗਾ। ਲੋਕ ਤਾਂ ਹੀ ਅੱਜ ਮੇਰੇ ਨਾਲ ਨੇ, ਕਿਉਂਕਿ ਲੋਕਾਂ ਨੂੰ ਇਸ ਚੀਜ਼ ਦਾ ਇਤਬਾਰ ਹੈ ਵੀ ਮੇਰੀ ਵੀ ਸਾਡਾ ਐਮ ਪੀ ਬਣਦਾ ਜੀ ਜੀ ਪੀ, ਸਾਨੂੰ ਬਾਂਹ ਫੜ ਕੇ, ਸਾਨੂੰ ਕੋਈ ਕਿਸੇ ਕੋਲ ਜਾਣ ਦੀ ਲੋੜ, ਬਾਂਹ ਫੜ ਕੇ ਲੈ ਕੇ ਜਾਣ ਵਾਲੀ ਸਾਡੀ ਕਪੈਸਿਟੀ ਹੈ। ਸਾਰੇ ਅੱਜ ਲੋਕ ਸਾਰੇ ਇਕੱਠੇ ਹੋਏ ਆ ਅਤੇ ਮੈਨੂੰ ਪੂਰੀ ਆਸ ਹੈ ਵੀ ਆਪਾਂ ਇਹ ਸੀਟ ਜਿੱਤਾਂਗੇ। ਕਾਂਗਰਸ ਜਿਹੜੀ ਪਾਰਟੀ ਉਹ ਗਰਾਸ ਰੂਟ 'ਤੇ ਨਹੀਂ ਜਾਂਦੀ, ਸਿਰਫ ਉਹ ਜਿਹੜੇ ਚੰਗੇ ਲੋਕ ਹੈ ਉਹਨਾਂ ਨੂੰ ਮਿਲਦੀ ਹੈ ਅਤੇ ਗਰਾਸ ਰੂਟ 'ਤੇ ਜਾ ਕੇ ਜਿਹੜੇ ਕੰਮ ਕਰਦੇ, ਜਿਹੜੇ ਆਮ ਪਾਰਟੀ ਦੇ ਵਲੰਟੀਅਰ ਨੇ ਜਾਂ ਆਮ ਪਾਰਟੀ ਦੇ ਲੀਡਰ ਨੇ, ਉਹ ਸਹੀ ਮਾਇਨੇ ਦੇ ਗਰਾਸ ਰੂਟ ਜਾ ਕੇ ਲੋਕਾਂ ਦੀ ਕੰਮ ਕਰਦੇ ਅਤੇ ਨਬਜ਼ ਜਾਣਦੇ ਵੀ ਆਪਾਂ ਕੀ ਕਰਨਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਦਿਨ ਵੀ ਨੇੜੇ ਆ ਰਹੇ ਨੇ, ਤੇ ਉੱਥੇ ਹੀ ਸਾਡੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਇਸ ਵਾਰ ਮੈਦਾਨ 'ਚ ਉਤਰੇ ਨੇ ਤੇ ਕਿਸ ਕਿਸ ਪਾਰਟੀਆਂ ਨੂੰ ਹੁਣ ਟੱਕਰ ਦੇਣਗੇ ਤੇ ਉਮੀਦ ਕਰਦੇ ਹੋ ਜਿੱਤਣਗੇ ਵੀ। ਤੇ ਅੱਜ ਸਾਡੇ ਨਾਲ ਜੁੜੇ ਨੇ ਗੁਰਪ੍ਰੀਤ ਸਿੰਘ ਜੀਪੀ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ। Thank.
ਅ, ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਐਲਾਨ ਹੋ ਗਿਆ ਤੇ ਅੱਜ ਤੁਸੀਂ ਫਤਿਹਗੜ੍ਹ ਸਾਹਿਬ ਵੀ ਮਤਲਬ ਕਿ ਰਵਾ- ਅ, ਫਤਿਹਗੜ੍ਹ ਸਾਹਿਬ ਤੋਂ ਸ਼ੁਰੂਆਤ ਕੀਤੀ ਆ ਤੇ ਕੀ ਕਹਿਣਾ ਚਾਹੋਗੇ?
ਅੱਜ ਵੈਸੇ ਸੱਤ ਸੱਤ ਅੱਠ ਦਿਨ ਤੋਂ ਜਿਹੜੇ ਆਪਾਂ ਕੰਪੇਨ ਕਰ ਰਹੇ ਹਾਂ ਅਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਤਕਰੀਬਨ ਅੱਠ ਸਾਢੇ ਨੌ ਹਲਕੇ ਪੈਂਦੇ ਆ, ਅੱਠ ਹਲਕਿਆਂ 'ਚ ਮੈਂ ਕਮ ਸੇ ਕਮ ਇੱਕ ਇੱਕ ਮੀਟਿੰਗ ਮੈਂ ਕਰਤੀ ਸਾਰੇ ਜਗ੍ਹਾ 'ਤੇ। ਅਤੇ ਅੱਜ ਅੱਜ ਗੁਰੂ ਗੁਰੂ ਮਹਾਰਾਜ ਸਾਹਿਬ ਦਾ ਆਸਰਾ ਲੈ ਕੇ ਅੱਜ ਅਸੀਂ ਅੱਜ ਇਹ ਸ਼ੁਰੂ ਕੀਤਾ। ਅੱਜ ਅਸੀਂ ਇੱਥੇ ਮੰਡੀ 'ਚ ਰੋਡ ਸ਼ੋਅ ਕਰਕੇ ਉਹ ਤੋਂ ਬਾਅਦ ਉਪਰੰਤ ਅਸੀਂ ਫਤਿਹਗੜ੍ਹ ਸਾਹਿਬ ਇਤਿਹਾਸਿਕ ਧਰਤੀ 'ਤੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਅਸੀਂ ਜਿੰਨੇ ਸਾਡੇ ਨੌ ਹਲਕੇ ਪੈਂਦੇ ਆ, ਅਸੀਂ ਹਰ ਹਲਕੇ 'ਚ ਜਾ ਕੇ, ਹਰ ਗਲੀ 'ਚ, ਹਰ ਮੁਹੱਲੇ 'ਚ ਜਾ ਕੇ ਆਪਦੀ ਪਾਰਟੀ ਦੀ ਗੱਲ ਕਰਾਂਗੇ, ਕੰਪੇਨ ਕਰਾਂਗੇ ਅਤੇ ਇਹ ਦੱਸਾਂਗੇ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕੰਮ ਦੋ ਸਾਲ 'ਚ ਕੀਤੇ ਨੇ ਉਹ ਲੋਕਾਂ 'ਚ ਲੈ ਕੇ ਜਾਵਾਂਗੇ। ਸਾਨੂੰ ਪੂਰੀ ਉਮੀਦ ਹੈ ਸਾਨੂੰ ਲੋਕ ਐਤਕੀ ਬਹੁਤ ਤਰ੍ਹਾਂ ਜਿਤਾਉਣਗੇ, ਘੱਟੋ ਘੱਟ ਲੱਖ ਤੇ ਡੇਢ ਲੱਖ ਵੋਟ ਨਾਲ ਸਾਨੂੰ ਇਹ ਤੋਂ ਜਿਤਾਉਣਗੇ। ਚਾਹੇ ਇਲੈਕਟ੍ਰੀਸਿਟੀ ਦੀ ਗੱਲ ਕਰ ਲਓ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਓ, ਚਾਹੇ ਇਲੈਕਟ੍ਰਿਸ ਜਿਵੇਂ ਲੋਕਾਂ ਦੇ ਬਿੱਲ ਮਾਫ ਨੇ ਉਹਨਾਂ ਦੀ ਗੱਲ ਕਰ ਲਓ। ਇਹ ਵਾਕਈ ਗਰਾਸ ਰੂਟ 'ਤੇ ਜੋ ਗੌਰਮੈਂਟ ਨੇ ਕੰਮ ਕੀਤੇ ਹੈ ਉਹਦਾ ਅੱਜ ਚੋਣਾਂ 'ਚ ਬਹੁਤ ਵੱਡਾ ਬੈਨੀਫਿਟ ਮਿਲ ਰਿਹਾ।
ਹੂੰ ਅ, ਸਰ, ਰੋਡ ਸ਼ੋਅ ਵੀ ਅੱਜ ਤੁਸੀਂ ਕੀਤਾ ਹੈ, ਕਿੰਨਾ ਕੁ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਆ?
ਤੁਸੀਂ ਅੱਜ ਸ਼ਾਇਦ ਨਹੀਂ ਆਏ, ਅੱਜ ਰੋਡ ਸ਼ੋਅ 'ਚ ਘੱਟੋ ਘੱਟ ਹਜ਼ਾਰ ਦੇ ਕਰੀਬ ਤਾਂ ਗੱਡੀ ਸੀਗੀ ਅਤੇ ਘੱਟੋ ਘੱਟ ਦੋ ਅਤੇ ਤਿੰਨ ਹਜ਼ਾਰ ਲੋਕ ਅੱਜ ਇਸ ਆਪਣਾ ਰੋਡ ਸ਼ੋਅ 'ਚ ਆਏ ਹੈ ਅਤੇ ਸਾਰੇ ਪਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਅੱਜ ਸਾਰੇ ਜਿੰਨੇ ਵਰਕਰ ਸੀ, ਚਾਹੇ ਕੋਈ ਸਾਡੇ ਸਰਪੰਚ ਸੀ, ਕੋਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਵੱਖਰੇ ਵੱਖਰੇ ਸਾਡੇ ਅਹੁਦੇਦਾਰ ਸਾਹਿਬਾਨ ਅੱਜ ਉਹ ਮੱਥਾ ਟੇਕ ਕੇ ਅੱਜ ਹਰ ਆਪਣੇ ਪਿੰਡ ਜਾ ਕੇ ਜਿਹੜੀ ਪਾਰਟੀ ਦੀ ਗੱਲ ਕਰ ਰਿਹਾ, ਕੰਪੇਨ ਕਰ ਰਿਹਾ।
ਹੂੰ
ਅਤੇ ਸਾਨੂੰ ਹਰ ਹਰ ਪਾਸੇ ਇਹ ਉਮੀਦ ਹੈ ਵੀ ਅਸੀਂ ਹਰ ਪਾਸੇ ਨੌ ਦੇ ਨੌ ਹਲਕੇ ਅਸੀਂ ਜਿੱਤਾਂਗੇ, ਤਾਂ ਹੀ ਅਸੀਂ ਜਿਹੜੀ ਜਿੱਤ ਕੇ ਝੋਲੀ 'ਚ ਆਪਾਂ ਆਮ ਆਮ ਆਦਮੀ ਦੇ ਪਾਰਟੀ ਦੇ ਝੋਲੀ 'ਚ ਪਾਵਾਂਗੇ ਅਤੇ ਸਾਡੇ ਕੇਜਰੀਵਾਲ ਸਾਹਿਬ ਦੀ ਅਤੇ ਭਗਵੰਤ ਮਾਨ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੂੰ ਇਹ ਸੀਟ ਜਿੱਤ ਕੇ ਆਪਾਂ ਦੇਵਾਂਗੇ।
ਜੀ, ਲੋਕਾਂ ਵੱਲੋਂ ਤਾਂ ਤੁਹਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਕਿੰਨਾ ਕੁ ਹੁੰਗਾਰਾ ਮਿਲਿਆ, ਐਮਐਲਏ ਦੇ ਵੱਲੋਂ ਕਿੰਨਾ?
ਬਹੁਤ ਜ਼ਿਆਦਾ ਅੱਜ ਤੁਸੀਂ ਦੇਖ ਰਹੇ ਹੋ, ਅੱਜ ਬਹੁਤ ਵਧੀਆ ਹੁੰਗਾਰਾ ਐਮ ਐਲ ਸਾਹਿਬ ਨੂੰ ਮਿਲਿਆ, ਕਿਉਂਕਿ ਅੱਜ ਗਰਾਸ ਰੂਟ 'ਤੇ ਦੋ ਸਾਲ ਤੋਂ ਇਹ ਕੰਮ ਕਰ ਰਹੇ ਆ। ਜਿਹੜਾ ਉਹ ਕੰਮ ਕਰ ਰਹੇ ਆ, ਉਹ ਸਾਨੂੰ ਇਸ ਚੀਜ਼ ਦਾ ਬੈਨੀਫਿਟ ਬਹੁਤ ਬਹੁਤ ਜ਼ਿਆਦਾ ਮਿਲੂਗਾ।
ਜੀ ਗੁਰਪ੍ਰੀਤ ਸਿੰਘ GP, ਮੈਂ ਤੁਹਾਨੂੰ ਸਰ ਇੱਕ ਸਵਾਲ ਵੀ ਪੁੱਛਣਾ ਚਾਹੂੰਗੀ। ਸੁਣਨ ਚ ਆਇਆ ਹੈ ਕਿ ਤੁਸੀਂ ਜਿਹੜੀ ਸਿਆਸਤ ਆ ਬਹੁਤ ਛੋਟੀ ਉਮਰ 'ਚ ਸਟਾਰਟ ਕੀਤੀ ਆ, ਕੀ ਤੁਹਾਡਾ ਕਿੱਦਾਂ ਦਾ ਸਫ਼ਰ ਰਿਹਾ?
ਐਕਚੁਅਲੀ ਜਿਹੜਾ ਸਫ਼ਰ ਹੈ ਬਹੁਤ ਜ਼ਿਆਦਾ ਚੁਣੌਤੀਆਂ ਪੂਰਨ ਸਫ਼ਰ ਰਿਹਾ। ਇਹ ਸੌਖਾ ਕੰਮ ਨਹੀਂ ਗਾ।
ਹੂੰ
ਜਦੋਂ ਤੁਸੀਂ ਸਿਆਸਤ ਕਰਨ ਲੱਗਦੇ ਹੋ, ਤੁਹਾਨੂੰ ਬਹੁਤ ਔਖਿਆਈਆਂ ਆਉਂਦੀਆਂ ਨੇ, ਉਨੇ ਹੀ ਤੁਹਾਡੇ ਵਿਰੋਧੀ ਪੈਦਾ ਹੁੰਦੇ ਆ।
ਹੂੰ
ਵਿਰੋਧੀ ਪੈਦਾ, ਕੋਈ ਲੱਤ ਖਿੱਚ ਰਿਹਾ, ਕੋਈ ਬਾਂਹ ਖਿੱਚ ਰਿਹਾ, ਅਤੇ ਉਹ ਚੱਕਰ 'ਚ ਉਹ ਨਾਲ ਹੀ ਤੁਹਾਡੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਕਈ ਅਗੇਂਸਟ ਵੀ ਜਾਂਦੀਆਂ ਨੇ।
ਹੂੰ
ਅਤੇ ਪਰ ਅਸੀਂ ਜਿਵੇਂ ਮੇਰਾ ਤੀਹ ਬੱਤੀ ਸਾਲ ਦਾ ਇਹ ਸਿਆਸੀ ਸਫ਼ਰ ਹੈ, ਅਤੇ ਉਹਦੇ ਵਿੱਚ ਜਿਹੜੀ ਮੈਂ ਗਰਾਸ ਰੂਟ 'ਤੇ ਚਾਹੇ ਕੋਈ ਮੈਡੀਕਲ ਕੈਂਪ ਸੀ, ਚਾਹੇ ਸਪੋਰਟਸ ਦੇ ਕੰਮ ਸੀਗੇ, ਚਾਹੇ ਟੂਰਨਾਮੈਂਟ, ਮੈਂ ਬਹੁਤ ਜ਼ਿਆਦਾ ਉਹ ਕੰਮ ਕੀਤੇ ਆ।
ਹੂੰ
ਇੱਕ ਮੇਰੀ ਰੁਚੀ ਸੀ ਵੀ ਜੇ ਮੇਰੇ ਕੋਲ ਤਾਕਤ ਆਉਂਦੀ ਹੈ, ਜੇ ਮੈਂ ਕੁਝ ਬਣਦਾ ਤਾਂ ਮੈਂ ਹੋਰ ਲੋਕਾਂ ਦਾ ਬੈਨੀਫਿਟ ਕਰ ਸਕਦਾ।
ਜੀ, ਤੁਸੀਂ ਕਿਹਾ ਹੈ ਕਿ ਵੀ ਮੈਂ ਕਾਫੀ ਟਾਈਮ ਤੋਂ ਸਿਆਸਤ ਦੇ ਵਿੱਚ ਆ, ਕਾਫੀ ਸੁਪਨੇ ਵੀ ਹੁੰਦੇ ਆ ਵਰਕਰਾਂ ਦੇ ਹੋਣ, ਉਮੀਦਵਾਰਾਂ ਦੇ ਹੋਣ, ਬਹੁਤ ਸਾਰੇ ਸੁਪਨੇ ਹੁੰਦੇ ਆ। ਤੁਹਾਨੂੰ ਲੱਗਦਾ ਕਿ ਜਿਹੜੇ ਤੁਹਾਡੇ ਸੁਪਨੇ ਆ ਉਹ ਹਜੇ ਪੂਰੇ ਹੋ ਗਏ ਜਾਂ ਹੋਰ ਹੋਣੇ ਆ?
ਇਹ ਗੱਲ ਇਹ ਹੈ ਜੀ, ਇਹ ਜਿਹੜੀ ਮਨ ਦੀਆਂ ਇੱਛਾਵਾਂ ਆਉਂਦੀਆਂ ਜਾਂ ਸੁਪਨੇ ਆਉਂਦੇ, ਕਦੇ ਨਹੀਂ ਪੂਰੇ ਹੁੰਦੇ।
ਹੂੰ
ਜਦ ਤੱਕ ਬੰਦਾ ਜੀਂਦਾ, ਜਦ ਤੱਕ ਉਹਦੇ ਸੁਪਨੇ ਨਹੀਂ ਪੂਰੇ ਹੋ ਸਕਦੇ। ਅਤੇ ਇਹ ਇੱਛਾ ਹੁੰਦੀ ਹੈ ਵੀ ਅਸੀਂ ਜੇ ਸਾਨੂੰ ਪਰਮਾਤਮਾ ਕੋਈ ਚੀਜ਼ ਦਿੰਦਾ ਹੈ ਜਾਂ ਕੋਈ ਸਾਨੂੰ ਪਾਰਟੀ ਕੋਈ ਚੀਜ਼ ਦਿੰਦੀ ਹੈ, ਤਾਂ ਉਹ ਜਿਹੜੀ ਚੀਜ਼ ਹੈ ਐਕਸੈਪਟ ਕਰੀਦੀ ਹੈ। ਅਤੇ ਕਿਉਂਕਿ ਅੱਜ ਮੈਨੂੰ ਮੈਂਬਰ ਪਾਰਲੀਮੈਂਟ ਦੀ ਚੋਣ ਲੜਨ ਦਾ ਮੌਕਾ ਦਿੱਤਾ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ, ਅਤੇ ਅੱਜ ਮੈਨੂੰ ਪੂਰੀ ਆਸ ਹੈ ਜੋ ਅੱਜ ਰਿਸਪੋਂਸ ਮਿਲ ਰਿਹਾ ਅਤੇ ਅੱਜ ਹਜ਼ਾਰਾਂ ਦੀ ਤਾਦਾਦ 'ਚ ਮੈਂ ਹੁਣ, ਕਿਉਂਕਿ ਮੈਂ ਮੀਟਿੰਗਾਂ ਸਵੇਰ ਤੋਂ ਘੱਟੋ ਘੱਟ ਪੰਦਰਾਂ ਤੋਂ ਵੀਹ ਮੀਟਿੰਗਾਂ ਮੈਂ ਕਰਦਾ, ਚਾਹੇ ਨੁੱਕੜ ਮੀਟਿੰਗਾਂ, ਚਾਹੇ ਕੋਈ ਵੱਡੀ ਮੀਟਿੰਗ ਕਰਦਾ।
ਹੂੰ ਹੂੰ
ਅਤੇ ਉਹ ਅੱਜ ਜਿਹੜਾ ਲੱਗਦਾ ਹਰ ਗਲੀ 'ਚ, ਹਰ ਮੁਹੱਲੇ 'ਚ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਮਜ਼ਦੂਰ ਹੈ ਜਾਂ ਕੋਈ ਜਿਵੇਂ ਸਾਡੇ ਇੰਡਸਟਰੀਲਿਸਟ ਨੇ ਦੂਜੇ, ਅੱਜ ਹਰ ਚੀਜ਼ ਇੱਥੇ ਮਤਲਬ ਗੱਲ ਤੇ ਹੈ ਵੀ ਅਸੀਂ ਐਤਕੀ GP ਨੂੰ ਵੋਟਾਂ ਪਾਉਣੀਆਂ ਨੇ ਅਤੇ ਸਾਰੇ ਅੱਜ ਲੋਕ ਸਾਰੇ ਇਕੱਠੇ ਹੋਏ ਆ ਅਤੇ ਮੈਨੂੰ ਪੂਰੀ ਆਸ ਹੈ ਵੀ ਆਪਾਂ ਇਹ ਸੀਟ ਜਿੱਤਾਂਗੇ।
ਜੀ, ਬਹੁਤ ਸਮਾਂ ਹੋਇਆ ਨੀਗਾ, ਪਰ ਆਮ ਆਦਮੀ ਪਾਰਟੀ 'ਚ ਤੁਸੀਂ ਥੋੜ੍ਹਾ ਦਿਨ ਪਹਿਲਾਂ ਹੀ ਜੁਆਇਨਿੰਗ ਕੀਤੀ ਆ। ਤੁਸੀਂ ਕਿਹਾ ਹੈ ਕਿ ਵੀ ਲੋਕਾਂ ਦਾ ਰਿਸਪੌਂਸ ਮੈਨੂੰ ਆਮ ਆਦਮੀ ਪਾਰਟੀ 'ਚ ਆ ਕੇ ਬਹੁਤ ਵਧੀਆ ਮਿਲ ਰਿਹਾ। ਕੀ ਇਹੋ ਜਿਹਾ ਰਿਸਪੌਂਸ ਕਾਂਗਰਸ ਪਾਰਟੀ 'ਚ ਵੀ ਮਿਲਦਾ?
ਨਹੀਂ ਨਹੀਂ ਜੀ, ਇਹ ਕਦੇ ਵੀ ਇਹ ਚੀਜ਼ ਦਾ ਬੈਨੀਫਿਟ ਨਹੀਂ ਗਾ, ਕਿਉਂਕਿ ਕਾਂਗਰਸ ਜਿਹੜੀ ਪਾਰਟੀ ਉਹ ਗਰਾਸ ਰੂਟ 'ਤੇ ਨਹੀਂ ਜਾਂਦੀ, ਸਿਰਫ ਉਹ ਜਿਹੜੇ ਚੰਗੇ ਲੋਕ ਆ ਉਹਨਾਂ ਨੂੰ ਮਿਲਦੀ ਹੈ ਅਤੇ ਗਰਾਸ ਰੂਟ 'ਤੇ ਜਾ ਕੇ ਜਿਹੜੇ ਕੰਮ ਕਰਦੇ, ਜਿਹੜੇ ਆਮ ਪਾਰਟੀ ਦੇ ਵਲੰਟੀਅਰ ਨੇ ਜਾਂ ਆਮ ਪਾਰਟੀ ਦੇ ਲੀਡਰ ਨੇ, ਉਹ ਸਹੀ ਮਾਇਨੇ ਦੇ ਗਰਾਸ ਰੂਟ ਜਾ ਕੇ ਲੋਕਾਂ ਦੀ ਕੰਮ ਕਰਦੇ ਅਤੇ ਨਬਜ਼ ਜਾਣਦੇ ਵੀ ਆਪਾਂ ਕੀ ਕਰਨਾ ਇਹ ਚੀਜ਼।
ਹੂੰ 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 ਜੀ, ਮਤਲਬ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕੀਤੀ ਹੈ ਜੀ, ਹੁਣ ਕਾਫੀ ਤੁਹਾਡੇ ਸੁਪਨੇ ਵੀ ਆ, ਉਮੀਦਾਂ ਵੀ ਸੀਗੀਆਂ ਕਿ ਹੁਣ ਜਦੋਂ ਆਮ ਆਦਮੀ ਪਾਰਟੀ 'ਚ ਮੈਂ ਆ ਗਿਆ, ਜਿਹੜਾ ਤੁਹਾਨੂੰ ਕਾਂਗਰਸ ਪਾਰਟੀ ਦੇ ਵਿੱਚ ਹੁੰਗਾਰਾ ਨਹੀਂ ਮਿਲਿਆ ਉਹ ਆਮ ਆਦਮੀ ਪਾਰਟੀ 'ਚ ਮਿਲ ਰਿਹਾ ਆ। ਉਹ ਸੁਪਨੇ ਕੀ ਹੁਣ ਪੂਰੇ ਹੋਣਗੇ?
ਮੈਂ ਦੱਸਦਾ ਜੀ, ਗੱਲ ਇਹ ਹੈ ਵੀ ਜਿਹੜੀ ਕਾਂਗਰਸ 'ਚ ਜੇ ਟਿਕਟ ਕੋਈ ਦਿੰਦਾ ਸੀ ਤਾਂ ਲੱਤਾਂ ਬਾਹਾਂ ਲੋਕੀ ਖਿੱਚਣ ਲੱਗ ਜਾਂਦੇ ਸੀਗੇ। ਅੱਜ ਕੀ ਹੋ ਰਿਹਾ, ਜਿਵੇਂ ਅੱਜ ਸਾਰੇ ਸਮੁੱਚੇ ਸਾਡੇ ਮੈਂਬਰ ਜਿਹਨੇ ਆਪਣੇ ਐਮ ਐਲ ਏ ਸੀਗੇ ਉਹ ਵੀ ਆਏ, ਸਾਡੇ ਕੋਲ ਪਲਾਨਿੰਗ ਬੋਰਡ ਦਾ ਚੇਅਰਮੈਨ ਹੈ ਜਾਂ ਕੋਈ ਆਪਣਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਜਾਂ ਕੋਈ ਹੋਰ ਅਹੁਦੇਦਾਰ ਸਾਹਿਬ ਹਨ, ਮੇਰੇ ਹਿਸਾਬ ਨਾਲ ਹੰਡਰਡ ਪਰਸੈਂਟ ਸਾਨੂੰ ਜਿਹੜੀ ਪਾਰਟੀ ਨੇ welcome ਕੀਤਾ। ਸਾਨੂੰ ਪੂਰੀ ਆਸ ਹੈ ਜਿਹੜੀ ਇਹ ਚੋਣ ਹੈ ਅਸੀਂ ਇੱਥੋਂ ਜਿੱਤਾਂਗੇ।
ਤੇਰਾਂ ਜ਼ੀਰੋ ਨੂੰ ਲੈ ਕੇ ਦਾਅਵਾ ਕਰ
ਹਾਂ, ਤੇਰਾਂ ਤੇਰਾਂ ਸੀਟਾਂ ਜਿੱਤਾਂਗੇ, ਕਿਉਂਕਿ ਭਗਵੰਤ ਮਾਨ ਜੀ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ। ਸਾਨੂੰ ਆਸ ਹੈ ਵੀ ਕੋਈ ਸੀਟ ਇੱਦਾਂ ਦੀ ਨਹੀਂ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਉੱਥੋਂ ਜਿੱਤਾਂਗੇ ਪੰਜਾਬ 'ਚ।
ਜੀ, ਹਜੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਹਜੇ ਕੈਂਡੀਡੇਟ ਖੜੇ ਕਰਨੇ ਨੇ ਤੇ ਲੱਗਦਾ ਹੈ ਕਿ ਮੈਦਾਨ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨਾਂ ਦੀ ਟੱਕਰ ਹੋ।
ਦੋਨਾਂ ਦੀ ਟੱਕਰ ਹੈ ਜੀ, ਹਾਲਾਤ ਅੱਡ ਹੈ। ਅਕਾਲੀ ਇਕੱਠੇ ਲੜਦੇ ਨੇ ਜਾਂ ਕਾਂਗਰਸ ਅੱਡ ਲੜਦੀ ਹੈ ਜਾਂ ਪ- ਪਾਰਟੀਆਂ ਇਕੱਠੀਆਂ ਹੁੰਦੀਆਂ ਨੇ ਅਤੇ ਇਹਦੇ ਹਾਲਾਤ ਬਣਦੇ ਆ ਵੀ ਮੁਕਾਬਲਾ ਸਾਡਾ ਕਿਹਨਾਂ, ਪਰ ਸਾਨੂੰ ਫਿਰ ਵੀ ਬਹੁਤ ਜ਼ਿਆਦਾ ਉਮੀਦ ਹੈ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਵੱਡੇ ਫਰਕ ਨਾਲ ਜਿੱਤਾਂਗੇ।
ਜੀ, ਕੀ ਸੁਧਾਰ ਦੇਖਣ ਨੂੰ ਮਿਲੇਗਾ?
ਸੁਧਾਰ ਹੈਗਾ ਜੀ, ਜਿਵੇਂ ਅਸੀਂ ਫਤਿਹਗੜ੍ਹ ਸਾਹਿਬ 'ਚ ਬੈਠੇ ਹਾਂ, ਫਤਿਹਗੜ੍ਹ ਸਾਹਿਬ 'ਚ ਬਹੁਤ ਇਤਿਹਾਸਿਕ ਜਗ੍ਹਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦਾ ਇੱਥੇ ਬਹੁਤ ਵੱਡਾ ਇਤਿਹਾਸ ਜੁੜਿਆ। ਕੰਧਾਂ 'ਚ ਸਾਡੇ ਜਿਹੜੇ ਸਾਹਿਬਜ਼ਾਦੇ ਉਹ ਚਿਣੇ ਗਏ ਸੀਗੇ ਅਤੇ ਬਹੁਤ ਵੱਡੀ ਇੱਥੇ ਧਰਤੀ ਹੈ। ਅਤੇ ਜਿਵੇਂ ਅਸੀਂ ਟੂਰਿਸਟ ਹੱਬ ਦੀ ਗੱਲ ਕਰਦੇ ਹਾਂ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਜੇ ਸੈਂਟਰ 'ਚ ਸਾਡੀ ਆਪਣਾ ਭਾਈਵਾਲੀ ਹੁੰਦੀ ਹੈ, ਜੇ ਸਾਡੀ ਗੌਰਮੈਂਟ ਆਉਂਦੀ ਹੈ, ਤਾਂ ਅਸੀਂ ਇਹ ਚੀਜ਼ ਜਿਹੜਾ ਟੂਰਿਸਟ ਹੱਬ ਬਣਾਉਣ ਦੀ ਇੱਥੇ ਕੋਸ਼ਿਸ਼ ਕਰਾਂਗੇ ਅਤੇ ਚੰਗਾ ਹੋਸਪਿਟਲ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਸਾਡੇ ਜਿਹੜੇ ਮਰੀਜ਼ ਲੋਕ ਚੰਡੀਗੜ੍ਹ ਜਾਂਦੇ ਆ ਜਾਂ ਕਿਤੇ ਲੁਧਿਆਣੇ ਜਾਂਦੇ, ਇੱਕ ਸੈਂਟਰ ਜਗ੍ਹਾ ਬਣਾ ਕੇ ਅਸੀਂ ਉਹ ਹੋਸਪਿਟਲ ਬਣਾ ਕੇ ਲੋਕਾਂ ਦੇ ਸਪੁਰਦ ਕਰੀਏ।
ਹੂੰ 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 ਸਾਡਾ ਕੰਮ ਹੁੰਦਾ ਸਵਾਲ ਪੁੱਛਣਾ, ਮੈਂ ਤੁਹਾਡੇ ਤੋਂ ਇੱਕ ਤਿੱਖਾ ਜਿਹਾ ਸਵਾਲ ਵੀ ਪੁੱਛਾਂਗੀ। ਲੋਕ ਕਹਿ ਦਿੰਦੇ ਕਿ ਜਦੋਂ ਵੋਟਾਂ ਆ ਜਾਂਦੀਆਂ ਉਦੋਂ ਇਹ ਸੁਧਾਰ ਉਦੋਂ ਹੀ ਦੇਖਣ ਨੂੰ ਮਿਲਦਾ, ਬਾਅਦ ਵਿੱਚ ਨਹੀਂ ਦੇਖਣ ਨੂੰ ਮਿਲਦਾ।
ਨਹੀਂ ਨਹੀਂ ਜੀ,
ਕੀ ਲੋਕਾਂ ਦੀ ਇਹ ਉਮੀਦ ਹੁਣ ਜਾਗਰੂਕ ਰਹੂਗੀ? ਲੋਕ ਇਹ ਸੋਚਣਗੇ ਕਿ ਹੁਣ ਗੁਰਪ੍ਰੀਤ GP ਆਇਆ ਸੀ ਤੇ ਉਹਨੇ ਇਹ ਕੰਮ ਕਰਕੇ ਦਿਖਾਇਆ?
ਐਕਚੁਅਲੀ ਹਜ਼ਾਰਾਂ ਦੀ ਤਾਦਾਦ 'ਚ ਲੋਕ ਆਏ ਅਤੇ ਇੱਕ ਭਰੋਸਾ ਹੁੰਦਾ ਲੀਡਰ 'ਤੇ, ਕਿਆ ਵੀ ਲੀਡਰ ਇਹ ਕੰਮ ਕਰ ਸਕਦਾ।
ਹੂੰ
ਅਤੇ ਅੱਜ ਤਾਂ ਹੀ ਲੋਕੀ ਮੇਰੇ 'ਤੇ ਇਤਬਾਰ ਕਰਦੇ ਕਿ ਮੈਂ ਕੰਮ ਕੀਤਾ। ਵੱਡੀਆਂ ਵੱਡੀਆਂ, ਚਾਹੇ ਵੇਰਕਾ ਇੰਡਸਟਰੀ ਸੀ, ਚਾਹੇ ਪਾਣੀ ਵਾਲਾ ਪ੍ਰੋਜੈਕਟ ਬੜਾ ਵੱਡਾ ਮੇਰੇ ਹਲਕੇ 'ਚ ਬਸੀ 'ਚ ਲੱਗਿਆ, ਅਤੇ ਰੋਡ 'ਚ ਅੱਜ ਰੋਡ ਚੜ੍ਹ ਕੇ ਦੇਖ ਲਓ, ਚਾਹੇ ਚੁੰਨੀ ਵਾਲਾ ਚੁੰਨੀ ਤੋਂ ਸਰਹੰਦ ਵਾਲਾ ਰੋਡ ਹੋਵੇ, ਚਾਹੇ ਆਪਣਾ ਖੇੜੀ ਤੋਂ ਰੋਡ ਹੋਵੇ ਅਨੰਦਪੁਰ ਵਾਲਾ, ਚਾਹੇ ਸੰਘੋਲ ਤੋਂ ਖੰਨੇ ਵਾਲਾ ਰੋਡ ਹੋਵੇ, ਚਾਹੇ ਚੁੰਨੀ ਤੋਂ ਮੋਰਿੰਡੇ ਵਾਲਾ ਰੋਡ ਹੋਵੇ, ਤੁਸੀਂ ਦੇਖ ਸਕਦੇ ਹੋ ਇਹ ਰੋਡਾਂ ਦੇ ਬਾਕੀ ਰੋਡਾਂ ਦਾ ਜਿਹੜਾ ਸਟਰਕਚਰ ਚੇਂਜ ਕੀਤਾ, ਵਧੀਆ ਬਣਾਏ ਨੇ। ਉਹ ਚੀਜ਼ਾਂ ਲੋਕਾਂ ਨੂੰ ਪਤਾ ਵੀ ਮੈਨੂੰ ਤਾਂ ਲੋਕੀ ਕਹਿੰਦੇ ਵੀ ਇਹ ਸੜਕਾਂ ਵਾਲਾ ਐਮ ਐਲ ਏ ਜਾ ਰਿਹਾ, ਕਿਉਂਕਿ ਸੜਕਾਂ ਪੂਰੇ ਪੰਜਾਬ 'ਚ ਪੰਜਾਬ ਨਾਲੋਂ ਵਧੀਆ ਕੀਤੀਆਂ ਸੀ ਹਲਕੇ ਫਤਿਹਗੜ੍ਹ ਸਾਹਿਬ ਦੀਆਂ ਅਤੇ ਆਪਣੇ ਹਲਕੇ ਦੀਆਂ ਵੀ। ਮੇਰੀ ਪੂਰੀ ਕੋਸ਼ਿਸ਼ ਹੈ ਕਿ ਆਉਣ ਵਾਲੇ ਟਾਈਮ 'ਚ ਮੈਂ ਵਧੀਆ ਕੰਮ ਕਰਕੇ ਦਿਖਾਵਾਂਗਾ, ਜਿਹੜੀ ਲੋਕੀ ਉਮੀਦ ਰੱਖਦੇ ਆ। ਅਤੇ ਅੱਜ ਲੋਕ ਤਾਂ ਹੀ ਅੱਜ ਮੇਰੇ ਨਾਲ ਨੇ, ਕਿਉਂਕਿ ਲੋਕਾਂ ਨੂੰ ਇਸ ਚੀਜ਼ ਦਾ ਇਤਬਾਰ ਹੈ ਵੀ ਮੇਰੀ ਵੀ ਸਾਡਾ ਐਮ ਪੀ ਬਣਦਾ ਜੀ ਜੀ ਪੀ, ਸਾਨੂੰ ਬਾਂਹ ਫੜ ਕੇ, ਸਾਨੂੰ ਕੋਈ ਕਿਸੇ ਕੋਲ ਜਾਣ ਦੀ ਲੋੜ, ਬਾਂਹ ਫੜ ਕੇ ਲੈ ਕੇ ਜਾਣ ਵਾਲੇ ਸਾਡੀ ਕਪੈਸਿਟੀ ਹੈ। ਅਤੇ ਮੈਨੂੰ ਪੂਰੀ ਆਸ ਹੈ ਅਤੇ ਆਉਣ ਵਾਲੇ ਜਿਹੜੇ ਦਿਨ ਨੇ ਉਹ ਬਹੁਤ ਚੰਗੇ ਰਹਿਣਗੇ।
ਜੀ, ਸਾਰੀਆਂ ਪਾਰਟੀਆਂ ਤੇਰਾਂ ਜ਼ੀਰੋ ਨੂੰ ਲੈ ਕੇ ਤਾਂ ਕਹਿੰਦੀਆਂ ਨੇ ਕਿ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਜ਼ਰੂਰ ਜਿੱਤਾਂਗੇ, ਪਰੰਤੂ ਹੁਣ ਕਾਂਗਰਸ ਪਾਰਟੀ ਕਹਿੰਦੇ ਕਿ ਸਾਡਾ ਜਦੋਂ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਹੁੰਦਾ ਆ ਤਾਂ ਅਸੀਂ ਜੀਪੀ ਨੂੰ ਜ਼ਰੂਰ ਟੱਕਰ ਦੇਵਾਂਗੇ।
ਐਕਚੁਅਲੀ ਕੋਈ ਇਹ ਤਾਂ ਗੱਲਾਂ ਮਾਰਦੇ ਆ, ਗੱਲਾਂ ਮਾਰਦੇ ਜਿਵੇਂ ਗਰਾਸ ਰੂਟ 'ਤੇ ਕੋਈ ਕੰਮ ਕਰਨ ਵਾਲਾ ਨਹੀਂ। ਇਹ ਤਾਂ ਮੈਂ ਕੰਮ ਕਰਕੇ ਦਿਖਾਊਂਗਾ। ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਗਏ ਨੇ ਜਾਂ ਰਹਿ ਕੇ ਗਏ ਨੇ, ਜੇ ਉਹਨਾਂ ਤੋਂ ਵੱਧ ਕੰਮ ਨਾ ਨਾ ਕਰਾਂਗਾ ਤਾਂ ਦੁਬਾਰੇ ਚੋਣ ਨਹੀਂ ਲੜਾਂਗਾ। ਇਹ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਦੁਬਾਰੇ ਚੋਣ ਨਹੀਂ ਲੜਾਂਗਾ ਜੇ ਲੋਕਾਂ ਦੇ ਮੈਂ ਖਰਾ ਨਾ ਉਤਰਿਆ।
ਬਹੁਤ ਬੜਾ ਦਾਅਵਾ ਕਰ ਰਹੇ ਹੋ। ਜੀ ਜੀ।
ਹਾਂ।
ਤੇ ਅ, ਉਹ ਇਸ ਵਾਰ ਸੁਧਾਰ ਹੋਰ ਹੋਰ ਕੀ ਆਊਗਾ ਤੇ ਤੁਸੀਂ ਕੀ ਕੀ ਚੀਜ਼ ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਸੁਧਾਰ ਦੇਖਣ ਨੂੰ ਹੋਰ ਮਿਲੇਗਾ?
ਐਕਚੁਅਲੀ ਕੀ ਹੈ, ਜਿਵੇਂ ਮੈਂ ਟੂਰਿਸਟ ਹੱਬ ਦੀ ਗੱਲ ਕੀਤੀ ਹੈ, ਇੱਕ ਸ਼ਹਿਰ ਸੁਹੱਪਣ ਵੀ ਆਪਾਂ ਜਿਹੜਾ ਸ਼ਹਿਰ ਦਾ ਸੁਹੱਪਣ ਹੈ ਉਹ ਵਧੀਆ ਬਣਾਉਣਾ, ਰੋਡਸ ਵਧੀਆ ਬਣਾਉਣੇ ਨੇ ਅਤੇ ਹਰ ਪਿੰਡ ਨੂੰ ਜਾਣ ਵਾਲੇ ਰਸਤੇ ਵਧੀਆ ਹੋਣ ਅਤੇ ਇੱਕ ਚੰਗੀ ਇੱਥੇ ਇੰਡਸਟਰੀ ਬਣੇ, ਜਿਵੇਂ ਸਾਡੇ ਵਜ਼ੀਰਾਬਾਦ ਬਣ ਰਹੀ ਹੈ, ਉਹਨੂੰ ਅਸੀਂ ਡਿਵੈਲਪ ਕਰਾਂਗੇ। ਅਤੇ ਕਿਉਂ ਕਿਉਂ ਇੰਡਸਟਰੀ ਜੇ ਬਣਾਵਾਂਗੇ ਤਾਂ ਉਹਦੇ ਨਾਲ ਜਿਹੜੇ ਰੈਵਨਿਊ ਤੌਰ 'ਤੇ ਗਰੋਥ ਵੀ ਕਰਨਗੇ ਅਤੇ ਜਿਹੜਾ ਰੁਜ਼ਗਾਰ ਹੈ ਉਹ ਵੀ ਲੋਕਾਂ ਨੂੰ ਵੱਧ ਮਿਲਣਗੇ। ਉਹ ਚੀਜ਼ 'ਤੇ ਆਉਣ ਵਾਲੇ ਟਾਈਮ 'ਚ ਕਰਾਂਗੇ।
ਜੀ, ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਬਹੁਤ ਸਾਰੀਆਂ ਸਹੂਲਤਾਂ ਵੀ ਲੈ ਕੇ ਆ ਰਹੀ ਹੈ ਤੇ ਐਮ ਐਲ ਏ ਸਾਹਿਬ ਵੀ ਕਹਿ ਰਹੇ ਸੀਗੇ ਕਿ ਜਿਹੜੀਆਂ ਔਰਤਾਂ ਨੂੰ ਹਜ਼ਾਰ ਰੁਪਏ ਭੱਤਾ ਦਿੱਤਾ ਜਾਵੇਗਾ। ਇਹ ਦੋ ਸਾਲ ਪਹਿਲਾਂ ਦੇ ਵਿੱਚ, ਦੋ ਸਾਲਾਂ ਦੇ ਵਿੱਚ ਕਿਉਂ ਨਹੀਂ ਹੋਇਆ?
ਐਕਚੁਅਲੀ ਕੀ ਨਹੀਂ, ਮੈਂ ਦੱਸਦਾ ਕੀ ਹੈ ਜੀ, ਕਿਉਂਕਿ ਹਰ ਚੀਜ਼ ਲਈ ਫੰਡ ਚਾਹੀਦੇ ਆ, ਹਰ ਚੀਜ਼ ਲਈ ਆਪਣੇ ਕੋਲ ਪੈਸੇ ਚਾਹੀਦੇ ਆ। ਜਿਵੇਂ ਆਪਾਂ ਐਜੂਕੇਸ਼ਨ ਦਾ ਬਜਟ, ਉਹ ਹੁਣ ਤੋਂ ਪੰਜਾਹ ਸਾਲਾਂ 'ਚ ਕਿਸੇ ਨੇ ਇੱਦਾਂ ਐਜੂਕੇਸ਼ਨ ਲਈ ਬਜਟ ਨਹੀਂ ਦਿੱਤਾ ਜੋ ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਦੇ ਰਹੇ ਨੇ। ਅਤੇ ਹੈਲਥ ਹੈਲਥ ਦਾ ਅੱਜ ਮੁਹੱਲਾ ਕਲੀਨਿਕ ਰਾਹੀਂ ਇਹ ਇਹ ਕਈ ਵਾਰੀ ਕਹਿ ਦਿੰਦੇ ਨੇ ਵੀ ਦਵਾਈਆਂ ਉੱਥੇ ਮਿਲਦੀਆਂ ਨਹੀਂ, ਘੱਟੋ ਘੱਟ ਦੋ ਦੋ ਸੌ ਕੁਆਲਿਟੀ ਪਈ ਹੈ, ਕੁਆਂਟਿਟੀ ਪਈ ਹੈ ਦੁਕਾਨਾਂ ਦੀ, ਇੰਨੀ ਕੁਆਂਟਿਟੀ ਕਿਸੇ ਨੂੰ ਲੋੜ ਨਹੀਂ ਗੀ ਅਤੇ ਕਿਤੇ ਕੈਮਿਸਟ ਕੋਲ ਜਾਣ ਦੀ। ਸਰਕਾਰੀ ਹੋਸਪਿਟਲਾਂ 'ਚ ਇਹ ਦਵਾਈ ਬੜੀ ਵਧੀਆ ਮਿਲਦੀ ਹੈ। ਅਤੇ ਬਾਕੀ ਜਿਹੜਾ ਇਲੈਕਟ੍ਰੀਸਿਟੀ ਬਿੱਲ ਦੀ ਆਪਾਂ ਗੱਲ ਕਰਦੇ ਹਾਂ, ਅੱਜ ਜ਼ੀਰੋ ਬਿੱਲ ਆਉਂਦਾ।
ਅਤੇ ਅੱਜ ਜਿਹੜੇ ਗਰੀਬ ਲੋਕ ਨੇ, ਜਿਹੜੇ ਦਸ ਅਤੇ ਬਾਰਾਂ ਹਜ਼ਾਰ ਮਹੀਨੇ ਦਾ ਰੋ ਕਮਾਉਂਦੇ ਆ, ਉਹਨਾਂ ਤੋਂ ਬਹੁਤ ਵੱਡਾ ਬੈਨੀਫਿਟ ਹੈ ਨਾ। ਅਤੇ ਉਹਨਾਂ ਦੀ ਰੋਟੀ ਪਾਣੀ ਵੀ ਚੱਲਣੀ ਸ਼ੁਰੂ ਹੋ ਗਈ। ਜਦੋਂ ਇਲੈਕਟ੍ਰੀਸਿਟੀ ਦਾ ਬਿੱਲ ਹਰ ਮਹੀਨੇ ਆਉਂਦਾ ਸੀ, ਉਹਨਾਂ ਨੂੰ ਬਹੁਤ ਵੱਡਾ ਇਹ ਪਹਾੜ ਵਾਂਗੂ ਲੱਗਦਾ ਸੀਗਾ। ਪਰ ਅੱਜ ਉਹ ਜਿਹੜੇ ਇਲੈਕਟ੍ਰੀਸਿਟੀ ਜਦੋਂ ਬਿੱਲ ਆਉਂਦਾ, ਉਹ ਲੋਕੀ ਉਹ ਪੈਸਾ ਜਿਹੜਾ ਬਚਾ ਕੇ ਕੋਈ ਗਰੀਬ ਬੱਚਾ ਆਪਦੇ ਡਰੈਸ ਲਈ ਦੇ ਦਿੰਦਾ, ਕੋਈ ਇੱਕ ਆਪਣਾ ਕੋਈ ਬੁੱਕ ਬੁੱਕ ਲੈ ਕੇ ਦੇ ਦਿੰਦਾ, ਕੋਈ ਕੁਛ ਲੈ ਕੇ ਦੇ ਦਿੰਦਾ। ਕਹਿਣ ਦਾ ਮਤਲਬ ਜਿਹੜਾ ਗਰੀਬ ਦਾ ਬੈਨੀਫਿਟ ਇਲੈਕਟ੍ਰੀਸਿਟੀ ਬਚ ਰਿਹਾ ਅਤੇ ਉਹ ਅੱਜ ਸਹੀ ਮਾਇਨਿਆਂ 'ਚ ਕਿਸੇ ਹੋਰ ਪਾਸੇ ਉਹਦੇ ਪੇਰੈਂਟਸ ਲਾ ਦਿੰਦੇ ਆ ਅਤੇ ਉਹਦੇ ਨਾਲ ਬਹੁਤ ਵੱਡਾ ਇਹ ਹੁੰਦਾ। ਕਿਉਂਕਿ ਅੱਜ ਕਈ ਜ਼ਮੀਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ, ਕਈ ਜ਼ਮੀਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ। ਅੱਜ ਉਹ ਜਿਹੜਾ ਨਹਿਰੋਂ ਚੱਕ ਕੇ ਨਹਿਰੋਂ ਚੱਕ ਕੇ ਉਹ ਪਿੰਡਾਂ 'ਚ ਜਿਹੜੇ ਖੇਤਾਂ ਨੂੰ ਲੋੜ ਹੁੰਦੀ ਸੀ ਅਤੇ ਉਹਨੂੰ ਅੱਜ ਪਾਣੀ ਉਹ ਡਿਸਟਰੀਬਿਊਟ ਕਰ ਰਹੇ ਆ। ਕਿਸਾਨ ਵੀ ਅੱਜ ਖੁਸ਼ ਨੇ। ਜਿਹੜੇ ਸੂਏ ਆ, ਤੁਸੀਂ ਦੇਖ ਲਿਓ ਆਮ, ਜਿਹੜੇ ਸੂਏ ਕੱਚੇ ਸੀ, ਚਾਹੇ ਉਹ ਖਮਾਣੋ ਵਾਲਾ ਸੂਆ ਹੋਵੇ ਜਾਂ ਨਗਾਵਾਂ ਵਾਲਾ ਸੂਆ ਹੋਵੇ, ਅੱਜ ਉਹ ਪੱਕੇ ਹੋ ਰਹੇ ਆ ਅਤੇ ਉਹਦੇ ਨਾਲ ਲੋਕ ਥੋੜ੍ਹਾ ਆਉਣ ਵਾਲੇ ਟਾਈਮ 'ਚ ਬੜਾ ਵਧੀਆ ਫੀਲ ਕਰਨਗੇ।
ਜੀ ਜੀ ਮੇਰਾ ਇੱਕ ਹੋਰ ਥੋੜ੍ਹਾ ਤੁਹਾਨੂੰ ਕੁਐਸਚਨ ਆ, ਪੋਲੀਟੀਕਲ ਕੁਐਸਚਨ, ਤੁਹਾਨੂੰ ਤਿੱਖਾ ਜਿਹਾ ਸਵਾਲ ਆ। ਜਿਵੇਂ ਹੁਣ ਤੁਸੀਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਹੋ, ਤੇ ਜਦੋਂ ਵਿਧਾਨ ਸਭਾ ਸੈਸ਼ਨ ਹੋਇਆ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਪਾਲ ਖਹਿਰਾ ਨੂੰ ਲੈ ਕੇ ਵੀ ਟਿੱਪਣੀਆਂ ਕੀਤੀਆਂ ਸੀ। ਉੱਥੇ ਸੁਖਪਾਲ ਖਹਿਰਾ ਕਹਿੰਦੇ ਕਿ ਸਾਡੀਆਂ ਤਿਤਲੀਆਂ ਤਾਂ ਆਮ ਆਦਮੀ ਪਾਰਟੀ ਵਾਲੇ ਲੈ ਗਏ।
ਐਕਚੁਅਲੀ ਕੋਈ ਤਿਤਲੀਆਂ ਨਹੀਂ, ਇਹ ਤਾਂ ਐਕਚੁਅਲੀ ਆਪ ਵੀ ਤਾਂ ਗਏ ਨੇ, ਉਦੋਂ ਵੀ ਤਾਂ ਤਿੱਤਲੀ ਦੂਜੇ ਪਾਸੇ ਬੈਠੀ ਸੀਗੀ, ਠੀਕ ਹੈ ਨਾ।
ਹੂੰ ਹੂੰ
ਇਹ ਇੱਦਾਂ ਦੀ ਗੱਲਾਂ ਕੋਈ ਨਹੀਂ। ਜਿਹੜੀ ਚੀਜ਼ ਦਾ ਬੰਦੇ ਨੂੰ ਪਾਰਟੀ ਪਸੰਦ, ਜਿਹੜੀ ਪਾਰਟੀ ਪੰਜਾਬ 'ਚ ਕੰਮ ਕਰ ਰਹੀ ਹੈ, ਚੰਗੇ ਕੰਮ ਕਰ ਰਹੀ ਹੈ, ਤਾਂ ਉਹਨਾਂ ਨੂੰ ਜੇ ਕੋਈ ਜੁਆਇਨ ਕਰਨਾ ਚਾਹੁੰਦਾ, ਉਹ ਮਾੜੀ ਗੱਲ ਨਹੀਂ, ਕਿਉਂਕਿ ਇੱਕ ਨਾ ਇੱਕ ਬੰਦਾ ਗਿਆਰਾਂ ਹੋ ਜਾਂਦੇ ਆ, ਤਾਂ ਇਹਦਾ ਕੋਈ ਮਾੜੀ ਗੱਲ ਨਹੀਂ।
ਜੀ
ਜੇ ਆਪਾਂ ਜੇ ਕੋਈ ਚੰਗੀ ਪਾਰਟੀ ਦਾ ਆਪਾਂ ਸਾਥ ਦਈਏ ਤਾਂ ਉਹਦੇ 'ਚ ਆਪਣਾ ਸ਼ੇਅਰ ਪਾਈਏ ਅਤੇ ਉਹਦੀ ਉਹਨਾਂ ਲਈ ਮਿਹਨਤ ਕਰੀਏ, ਤਾਂ ਉਹ ਪੰਜਾਬ ਰੈਵਨਿਊ ਤੌਰ 'ਤੇ ਵੀ ਅਤੇ ਆਪਣਾ ਪੰਜਾਬ ਊਂ ਵੀ ਜੇ ਆਪਾਂ ਕਰਾਂਗੇ ਤਾਂ ਬਹੁਤ ਵਧੀਆ ਪੰਜਾਬ ਸਾਡਾ ਸੁੰਦਰ ਵੀ ਹੋ ਸਕਦਾ ਅਤੇ ਜਿਵੇਂ ਸਾ ਚੰਗੇ ਲੀਡਰ ਆ ਰਹੇ ਆ ਤਾਂ ਉਹਦੇ ਨਾਲ ਪੰਜਾਬ ਹੋਰ ਵੀ ਤਰੱਕੀ ਕਰੂਗਾ।
ਜੀ ਸੁਖਪਾਲ ਖਹਿਰਾ ਤੇ ਇਹ ਵੀ ਕਹਿੰਦੇ ਆ ਕਿ ਜੀਪੀ ਫੇਰ ਕਾਂਗਰਸ 'ਚ ਵੀ ਆ ਸਕਦੇ ਨੇ।
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਮੈਂ ਅੱਜ ਸਹੀ ਜਗ੍ਹਾ 'ਤੇ ਆ ਗਿਆ ਕਿ ਮੈਂ ਪਹਿਲਾਂ ਵੀ ਪੀਪਲ ਪਾਰਟੀ ਸੀਗਾ ਅਤੇ ਅੱਜ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਜਿਹੜਾ ਦੂਜੀ ਪਾਰਟੀ 'ਚ ਨਹੀਂ ਲੱਗਦਾ ਉੱਥੇ ਬਹੁਤ ਵੱਡਾ।
ਹੂੰ ਉੱਥੇ ਉਹ ਪਾਰਟੀ 'ਚ ਤੁਹਾਨੂੰ ਕੀ ਨਹੀਂ ਮਿਲਿਆ ਅਜਿਹਾ?
ਉਹ ਪਾਰਟੀ ਵਿੱਚ ਬੇਸਿਕਲ ਡਿਸਪਲਿਨ ਨਹੀਂ ਮਿਲਿਆ।
ਜੀ, ਕਿਸ ਤਰ੍ਹਾਂ?
ਹਰ ਹਰ ਪਾਸੇ ਜੇ ਟਿਕਟ ਦੇ ਵੀ ਦਿੰਦੇ ਸੀ ਤਾਂ ਉਹਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਸੀ ਅਤੇ ਮਤਲਬ ਨਾ ਇੱਕ ਸੇਫ ਨਹੀਂ ਮਹਿਸੂਸ ਕਰਦੇ ਸੀ ਵੀ ਉਹ ਪਾਰਟੀ ਵੀ ਸੇਫ ਨਹੀਂ, ਵੀ ਕੀ ਪਤਾ ਕੋਈ ਕੀ ਸਟੇਟਮੈਂਟ ਕੋਈ ਦੇ ਦਿੰਦਾ, ਕਦੋਂ ਕੋਈ ਕਿਸੇ ਬਾਰੇ ਕਹਿ ਦਿੰਦਾ, ਅਤੇ ਉਹ ਚੀਜ਼ ਸਟੇਬਿਲਟੀ ਨਾ ਤਾਂ ਪੰਜਾਬ 'ਚ ਕਾਂਗਰਸ ਸਟੇਬਿਲਟੀ ਹੈ, ਨਾ ਸਾਡੀ ਉੱਥੇ ਹਾਈ ਕਮਾਂਡ ਸਟੇਬਿਲਟੀ ਹੈ।
ਹੂੰ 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 ਹੂੰ
ਹੁਣ ਜਦੋਂ ਮੇਰੇ ਚੋਣਾਂ ਲੜੀਆਂ ਨੇ, ਮੈਂ ਮਿੰਨਤਾਂ ਕਰ ਕਰਕੇ ਇਹਦੇ ਆਖਿਆ ਵੀ ਯਾਰ ਉਹਨਾਂ ਦਾ ਮੁੱਖ ਮੰਤਰੀ ਦਾ ਭਰਾ ਮੇਰੇ ਚੋਣ ਲੜ ਰਿਹਾ ਮੇਰੇ ਖਿਲਾਫ, ਤਾਂ ਬਹੁਤ ਮਾੜਾ ਮੈਸੇਜ ਹੈ।
ਹੂੰ
ਅੱਜ ਜਦੋਂ ਉਹ ਦੁਬਾਰੇ ਪਾਵਰ 'ਚ ਆਏ ਨੇ ਜਾਂ ਆਉਣਗੇ ਤਾਂ ਉਹ ਇਹ ਚੀਜ਼ ਦਾ ਮਤਲਬ ਕਾਂਗਰਸ ਨੂੰ ਖਰਾਬ ਹੀ ਕਰਨਗੇ, ਕੋਈ ਇਹ ਨਹੀਂ ਗੌਰਮੈਂਟ ਬਣਦੀ ਹੈ ਅਤੇ ਉਹ ਪਾਵਰ ਇਹ ਵੀ ਹੁੰਦੀ ਹੈ, ਕੋਈ ਪਾਰਟੀ ਨੂੰ ਕੋਈ ਜ਼ਿੰਮੇਵਾਰੀ ਦੇ ਦਿੰਦੀ ਹੈ ਤਾਂ ਦੂਜਾ ਦੇ ਦਿੰਦੇ ਨੇ, ਤਾਂ ਉਹਦੇ 'ਚ ਉਹ ਜਿਹੜੀ ਦੂਜੀ ਲੀਡਰਸ਼ਿਪ ਪਹਿਲਾਂ ਤੋਂ ਆਲਰੇਡੀ ਕੰਮ ਕਰਦੀ ਹੈ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਉਹ ਤੰਗ ਪਰੇਸ਼ਾਨ ਕਰਦੇ ਆ। ਜਿਵੇਂ ਮੈਨੂੰ ਕੀਤਾ, ਮੈਂ ਤਾਂ ਹੀ ਪਾਰਟੀ ਛੱਡੀ ਹੈ।
ਜੀ ਜੀ, ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਤੁਸੀਂ ਇਸ ਵਾਰ ਲੋਕ ਸਭਾ ਚੋਣਾਂ ਜ਼ਰੂਰ ਜਿੱਤੋ। ਤੇਰਾਂ ਜ਼ੀਰੋ ਨੂੰ ਲੈ ਕੇ ਦਾਅਵਾ ਤੇ ਕੀਤਾ ਹੈ, ਉਹ ਪੂਰਾ ਵੀ ਖ- ਅ, ਪੂਰਾ ਵੀ ਹੋਵੇ। ਸੋ ਤੁਸੀਂ ਵਧਾਈ ਦੇ ਪਾਤਰ ਵੀ ਹੋ ਕਿ ਤੁਹਾਨੂੰ ਸੀਟ ਮਿਲੀ ਇਸ ਵਾਰ। ਸੋ ਬਹੁਤ ਬਹੁਤ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।